ਪਲੇਅਰਾਂ ਦਾ ਵੀ ਸਤਿਕਾਰ ਕਰਦਾ, ਇੱਕ ਮਿੰਟ, ਮੈਂ ਸਤਿਕਾਰ ਕਰਦਾ ਸਾਰੇ ਬੰਦਿਆਂ ਦਾ, ਪਰ ਮੈਥੋਂ ਦੇਖਿਆ ਨਹੀਂ ਜਾਂਦਾ, ਮੈਂ ਤਾਂ ਬੋਲ ਦਿੰਦਾ। ਪਰ ਆਹ ਜੋ ਸਿਚੁਏਸ਼ਨ ਬਣੀ ਹੈ, ਇਹਦਾ ਜ਼ਿੰਮੇਵਾਰ ਕੌਣ ਆ? ਇਹ ਸਾਨੂੰ ਸਾਰਿਆਂ ਨੂੰ ਇੱਕ ਵਾਰੀ ਠੰਡੇ ਦਿਮਾਗ ਨਾਲ ਸੋਚਣਾ ਪੈਣਾ। ਪਲੇਅਰਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਪਲੀਜ਼, ਆਪਾਂ ਬਹੁਤ ਸਾਰਾ ਪੈਸਾ ਕਮਾ ਰਹੇ ਹਾਂ, ਹਰ ਰੋਜ਼ ਪੈਸਾ ਕਮਾ ਰਹੇ ਹਾਂ, ਪਰ ਆਹ ਭਾਵਨਾ ਵੀ ਕੋਈ ਹੁੰਦੀ ਆ। ਲੋਕ ਜਿਹੜੇ ਬੈਠੇ ਆ ਲਾਈਵ, ਲੋਕ ਕੰਮ ਛੱਡੀ ਬੈਠੇ ਹੁੰਦੇ ਆ, ਪਤਾ ਨਹੀਂ ਕੰਮਾਂ ਤੇ ਹੁੰਦੇ ਆ ਯਾਰ, ਕਿਵੇਂ ਕਿਵੇਂ ਕੱਢ ਕੇ, ਟਾਈਮ ਕੱਢ ਕੇ ਉਹ ਮੈਚ ਵੇਖਦੇ ਆ ਤੇ ਉਹ ਸਾਡੇ ਮੂੰਹ ਵੱਲ ਦੇਖਦੇ ਰਹਿੰਦੇ ਆ। ਪਰ ਬੇਨਤੀ ਆ ਹੱਥ ਬੰਨ੍ਹ ਕੇ, ਕਬੱਡੀ ਨੂੰ ਕਬੱਡੀ ਰਹਿਣ ਦਿਓ, ਮੈਚ ਚਲਾਓ ਜੀ। ਆਪਦੀ ਜੇਬ ਚੋਂ ਖਰਚ ਕੇ ਆਏ ਆ ਜਾਂ ਜਿਹੜੇ ਲਾਈਵ ਜੁੜੇ ਬੈਠੇ ਆ, ਕੰਮਾਂ ਧੰਦਿਆਂ ਨੂੰ ਛੱਡੇ ਬੈਠੇ ਆ, ਉਹਨਾਂ ਦਾ ਕੀ ਕਸੂਰ ਆ ਯਾਰ? ਐ ਤਾਂ ਲੋਕ ਯਾਰ ਕਬੱਡੀ ਨੂੰ ਤਾਂ ਲੋਕ ਪਹਿਲਾਂ ਹੀ ਨਹੀਂ ਉਹ ਕਰ ਰਹੇ, ਇੱਧਰ ਨੂੰ ਆਉਣ ਦੇ ਰਹੇ।
ਕਮੇਟੀ ਵਾਲੇ ਵੀਰ ਕਹਿੰਦੇ ਮੈਚ ਸ਼ੁਰੂ ਕਰੋ, ਦੋ ਰੇਡਾਂ ਇੱਕ ਰੇਡਰ ਦੀਆਂ, ਤੀਜੀ ਰੇਡ ਬਦਲਣੀ।
ਉਹ ਭਰਾਵੋ, ਨਾ ਡੰਡ ਲਾਓ ਯਾਰ ਕਬੱਡੀ ਦੀ,
ਗੱਡੀਆਂ ਕਬੱਡੀਆਂ ਖੁੱਲੀਆਂ।
ਨਾ ਲੋਕਾਂ ਦਾ ਮੁੱਖ ਮੋੜੋ ਮੇਰੇ ਵੀਰ ਬਣ ਕੇ ਯਾਰ। ਮੈਂ ਸਮਝਦਾ ਯਾਰ, ਇਹ ਤਾਂ ਹੁਣ ਐਵੇਂ ਨਜਾਇਜ਼ ਗੱਲ ਆ ਯਾਰ।
ਜਿਹੜੀ ਬੇਰ ਸਾਹਿਬ ਦੀ ਟੀਮ ਹੈ ਨਾ,
ਆਪਾਂ ਪਹਿਲਾਂ ਲਿਖੋ ਨਾ, ਜਾਂ ਆਪਾਂ ਰੂਲ ਤੇ ਰਹੋ, ਤੇ ਨਹੀਂ ਫਿਰ ਜੇ ਪਾਉਣੀਆਂ, ਇੱਕ ਪਾਸੋਂ ਰਵੀ ਕੱਲਾ ਪਾਊਗਾ, ਇੱਕ ਪਾਸੋਂ ਬੁਲਟ ਕੱਲਾ ਪਾਊਗਾ। ਯਾਰ ਆਪਾਂ ਕਬੱਡੀ ਨੂੰ ਕਬੱਡੀ ਰਹਿਣ ਦਈਏ। ਓ ਯਾਰ ਇੱਕ ਪਾਸੇ ਤਾਂ ਖੜ ਜਾਈਏ ਫਿਰ ਯਾਰ। ਉਹ ਭਰਾਵੋ, ਇਹ ਸਾਰੀ ਉਮਰ YouTube ਤੇ ਰਹਿਣਾ, ਰੌਲਾ ਰੱਪਾ ਜਦੋਂ ਕੱਟ ਕੇ ਪੈ ਗਿਆ। ਪਿੱਛੇ ਹਟ ਜਾਓ। ਆ ਰਾਜੇ ਪੁੱਛਾਂ, ਇੱਕ ਮਿੰਟ ਪਲੀਜ਼, ਇੱਕ ਮਿੰਟ, ਕਮੇਟੀ ਨੂੰ ਵੀ ਸਾਈਡ ਤੇ ਕਰ ਦਿਓ। ਰਵੀ ਤੂੰ ਮੰਨਦਾ ਵੀ ਕੱਲਾ ਪਾਉਣੀਆਂ ਪੈਣੀਆਂ? ਬੁਲਟ ਮੰਨਦਾ ਕੱਲਾ? ਚਿੱਤ ਮੰਨਦਾ? ਵੈਸੇ ਰੂਲ ਨਹੀਂ ਹੈਗਾ ਇਹ ਕਬੱਡੀ ਦਾ ਵੀ ਆਪਾਂ ਰੂਲ ਚੇਂਜ, ਪਰ ਜਦੋਂ ਹੁਣ ਮੈਚ ਹੀ ਨਹੀਂ ਪੂਰਾ ਹੋ ਰਿਹਾ ਯਾਰ, ਪਲੇਅਰਾਂ ਦੀ ਆਪਸੀ ਸਹਿਮਤੀ ਆ, ਬਸ ਬਾ ਪਾਉਣ ਦਿਓ। ਆਜੋ ਆਪਾਂ ਬਾਹਰ ਆਜੋ, ਸਾਰੇ ਆਜੋ
ਚੇਲਾ ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ। ਬੁਲਟ ਦਰਦ ਮਹਿਸੂਸ ਕਰ ਰਿਹਾ ਹੈ
ਯਾਰ, ਇੱਕ ਮਿੰਟ ਪਿੱਛੇ ਹਟ ਜਾਓ ਪਲੀਜ਼, ਹਵਾ ਆਉਣ ਦਿਓ। ਉਹ ਠੀਕ ਹੈ, ਬਿਲਕੁਲ ਠੀਕ ਹੈ, ਜ਼ੋਰ ਲੱਗਿਆ
ਬਈ ਯਾਰ, ਇਨਾਮ ਜਿੱਤਣੇ ਸੌਖੀ ਗੱਲ ਥੋੜੀ ਹੈ, ਕਿੰਨਾ ਜ਼ੋਰ ਲੱਗ ਰਿਹਾ ਹੈ।
ਯਾਰ। ਇੱਕ ਮਿੰਟ ਰੁਕਿਓ, ਮੈਂ ਹੁਣ ਗੱਲ ਕਰ ਲਾਂ। ਇੱਕ ਮਿੰਟ ਯਾਰ, ਚੁੱਪ ਕਰ ਜਾਓ ਯਾਰ, ਇੱਕ ਮਿੰਟ ਪਲੀਜ਼, ਇੱਕ ਮਿੰਟ ਪਲੀਜ਼ ਸੁਣ, ਇੱਕ ਮਿੰਟ ਸੁਣਿਓ ਯਾਰ। ਆ ਜਿਹੜਾ ਆਪਾਂ ਪਹਿਲਾਂ ਰੌਲਾ ਪਾਇਆ, ਕੁਛ ਨਿਕਲਿਆ? ਕੁਛ ਨਹੀਂ ਨਿਕਲਿਆ। ਜ਼ੋਰ ਲੱਗਿਆ ਪਿਆ, ਮੈਂ ਕੋਈ ਦੋਗਲੀ ਗੱਲ ਨਹੀਂ ਕਰਦਾ। ਪਹਿਲਾਂ ਪਲੇਅਰਾਂ ਨੇ ਕਿਹਾ ਸੀ ਇਕੱਲੇ ਇਕੱਲੇ ਪਾਵਾਂਗੇ, ਮੈਂ ਤਾਂ ਬੋਲਿਆ, ਪਰ ਮੈਨੂੰ ਫੀਲ ਹੋ ਰਿਹਾ ਯਾਰ, ਚਾਹੇ ਰਵੀ ਕੈਲਰਮ ਪਾ ਰਿਹਾ ਤੇ ਚਾਹੇ ਪਾ ਰਿਹਾ ਬੁਲਟ, ਮੁੰਡਿਆਂ ਦਾ ਜ਼ੋਰ ਲੱਗ ਰਿਹਾ। ਗਰਮੀ ਹੈਗੀ ਆ, ਐਵੇਂ ਪੱਟੇ ਗਏ ਮੋਹ ਕੰਮ ਖਰਾਬ ਹੋ ਜਾਣਾ। ਹੱਥ ਬੰਨ ਕੇ ਬੇਨਤੀ ਆ, ਆਪਾਂ ਕਬੱਡੀ ਨੂੰ ਕਬੱਡੀ ਰਹਿਣ ਦਈਏ। ਇਹ ਪਹਿਲਾਂ ਪਲੇਅਰਾਂ ਦਾ ਡਿਸੀਜਨ ਸੀਗਾ, ਪਰ ਮੈਂ ਚਾਹੁੰਦਾ ਯਾਰ ਪਲੀਜ਼ ਆਪਾਂ ਇਹਨੂੰ ਤਲਖੀ ਨੂੰ ਵਧਾਈਏ ਨਾ, ਸੱਟ ਫੇਟ ਵੱਜੂਗੀ। ਰਿਕੁਐਸਟ ਆ, ਇਹ ਬਾਰ-ਬਾਰ ਰੌਲਾ ਪੈਂਦਾ ਸੀਗਾ ਜਿਹੜਾ, ਇਹ ਤਾਂ ਹੋਇਆ ਹੈ। ਰਿਕੁਐਸਟ ਆ ਮੇਰੀ ਹੱਥ ਬੰਨ ਕੇ, ਕੱਲ ਵੀ ਸੰਤੂ ਨੰਗਲ ਦਾ ਮੇਲਾ ਇਦਾਂ ਹੀ ਖਰਾਬ ਹੋਇਆ, ਰਾਤ ਨੂੰ 10-11 ਵੱਜ ਗਏ।
ਸਾਡੀ ਰਿਕੁਐਸਟ ਵੀ ਸੁਣ ਲਓ, ਹੁਣ ਇਦਾਂ ਚੱਲੂ ਆ, ਲੋਕ ਸਦਾਈ ਨਹੀਂ ਨੇ ਕਮੇਟੀ ਵਾਲੇ ਸਦਾਈ।
ਭਾਜੀ
ਹੁਣ ਨਹੀਂ, ਹੁਣ ਇਦਾਂ ਚੱਲੂ, ਸਾਡੀ ਕਮੇਟੀ ਦਾ ਫੈਸਲਾ ਹੋਇਆ।
ਉਹ ਭਰਾ ਮੇਰਿਆ, ਗੱਲ ਤੇ ਸੁਣ ਲੈ ਇੱਕ ਮਿੰਟ। ਦੇਖ ਮੇਰੀ ਸੁਣ ਗੱਲ, ਮੇਰੀ ਸੁਣੀ ਗੱਲ ਇੱਕ ਮਿੰਟ। ਮੈਂ ਇੱਕ ਸਾਂਝੀ ਗੱਲ ਕਰ ਰਿਹਾ, ਮੈਂ ਪਲੇਅਰਾਂ ਦੀ ਗੱਲ ਵੀ ਕਰ ਰਿਹਾ, ਮੈਂ ਕਮੇਟੀ ਦੀ ਵੀ ਗੱਲ ਕੀਤੀ, ਮੈਂ ਲੋਕਾਂ ਦੀ ਵੀ ਗੱਲ ਕੀਤੀ, ਪਰ ਮੈਂ ਨਹੀਂ ਚਾਹੁੰਦਾ ਵੀ ਕਿਸੇ ਪਲੇਅਰ ਦਾ ਨੁਕਸਾਨ ਹੋਵੇ। ਭਾਜੀ ਇਹਨਾਂ ਨੇ ਫੈਸਲਾ ਕੀਤਾ, ਪਰ ਹੁਣ ਇੱਥੇ ਇਦਾਂ ਕਰੋ, ਉਹੀ ਫੈਰ ਮਾਰ ਦਿੰਦੇ ਆ ਇੱਥੇ ਕਿਸੇ ਦੇ। ਹੁਣ ਇਹਨਾਂ ਨੂੰ ਉਹੀ ਇੱਥੇ ਕੁੱਟ ਕੇ ਬਾਹਰ ਭੇਜ ਦਿੰਦੇ ਆ। ਦੱਸੋ ਯਾਰ ਹੁਣ ਕਰਾਉਣਾ ਕੀ ਆਪਾਂ ਪਲੇਅਰਾਂ ਤੋਂ ਇਹ ਤੋਂ ਬਾਅਦ? ਮੈਂ ਪਲੇਅਰਾਂ ਨੂੰ ਵੀ ਬੇਨਤੀ ਕਰਦਾ, ਆਹ ਦੁਰਦਸ਼ਾ ਆਪਣੇ ਕਰਕੇ ਹੋ ਰਹੀ ਆ, ਪਲੇਅਰਾਂ ਕਰਕੇ ਹੋ ਰਹੀ ਆ ਇਹ। ਕਿਉਂ ਯਾਰ ਆਪਾਂ ਇੰਨਾ ਡਿਸਟਰਬ ਕਰੀ ਜਾਂਦੇ ਆ? ਆਹ ਲੋਕ ਬੇਵਕੂਫ ਨੇ ਯਾਰ, ਜਿਹੜਾ ਆਹ ਮਾਵਾਂ ਭੈਣਾਂ ਬੈਠੀਆਂ, ਕਾਹਦੇ ਲਈ ਬੈਠੀਆਂ ਯਾਰ? ਕਬੱਡੀ ਵੇਖਣ ਆਏ ਆ ਯਾਰ ਸਰ। ਮੈਂ ਯਾਰ ਬ੍ਰਦਰ ਹੱਥ ਬੰਨ ਕੇ ਬੇਨਤੀ ਆ, ਸਾਡੀ ਮਜਬੂਰੀ ਆ। ਦੇਖੋ ਮੈਂ ਕੁਛ ਨਹੀਂ ਲੈਣਾ, ਮੈਂ ਕੁਛ ਨਹੀਂ ਲੈਣਾ, ਮੈਂ ਆਪਦੀ ਕਮੈਂਟਰੀ ਦੇ ਪੈਸੇ ਲੈ ਕੇ ਮੁੜ ਜਾਣੇ ਆ ਇੱਥੋਂ। ਪਰ ਮੈਨੂੰ ਦੁੱਖ ਆ ਪਲੇਅਰਾਂ ਦਾ, ਮੈਨੂੰ ਦਰਸ਼ਕਾਂ ਦਾ ਵੀ ਦੁੱਖ ਆ, ਮੈਨੂੰ ਕਮੇਟੀਆਂ ਦਾ ਵੀ ਦੁੱਖ ਆ ਵੀ ਜਿਹੜੇ ਇੰਨਾ ਇੰਨਾ ਪੈਸਾ ਲਾਉਂਦੇ ਆ। ਪਰ ਬੇਨਤੀ ਆ ਹੱਥ ਬੰਨ ਕੇ, ਕਬੱਡੀ ਨੂੰ ਆਪਾਂ ਕਬੱਡੀ ਰਹਿਣ ਦਈਏ। ਹਰ ਇੱਕ ਗੱਲ ਤੇ ਰੌਲੇ ਪੈਂਦੇ ਆ ਯਾਰ। ਲੋਕ ਕਿੰਨਾ ਪੈਸਾ ਲਾ ਰਹੇ ਆ, ਕਿਹੜੇ ਹਿਸਾਬ ਨਾਲ ਪੈਸਾ ਲਾ ਰਹੇ ਆ। ਭਾਜੀ ਇੱਕੋ ਮਿੰਟ ਤਾਂ ਤੂੰ ਤਾਂ ਠੰਡਾ ਰਹਿ ਲਾ ਮੇਰਾ ਵੀਰ, ਤੂੰ ਤਾਂ ਠੰਡਾ ਰਹਿ ਲਾ, ਤੂੰ ਤਾਂ ਠੰਡਾ ਰਹਿ ਲਾ ਮੇਰਾ ਵੀਰ। ਸਾਹਿਬ ਇੱਕ ਮਿੰਟ ਯਾਰ, ਕਰਾਉਂਦੇ ਆ, ਉਹੀ ਕਰਵਾਉਣ ਲੱਗੇ ਆ। 2 ਮਿੰਟ ਰੁਕੋ ਯਾਰ ਪਲੀਜ਼, ਐਵੇਂ ਕਿਸੇ ਪਲੇਅਰ ਦੇ ਸੱਟ ਫੇਟ ਲੱਗੀ ਕੋਈ ਫਾਇਦਾ ਨਹੀਂ। ਇਹ ਵੀ ਪਲੇਅਰਾਂ ਦਾ ਡਿਸੀਜਨ ਸੀ, ਪਰ ਮੈਂ ਖੁਦ ਇਸ ਗੱਲ ਨੂੰ, ਮੈਂ ਯਾਰ ਆਪਦੇ ਤੇ ਇਹ ਗੱਲ ਕਹਿਣਾ ਯਾਰ ਵੀ ਇਹ ਨਹੀਂ ਹੋਣਾ ਚਾਹੀਦਾ। ਪਲੀਜ਼ ਹੱਥ ਬੰਨ ਕੇ ਬੇਨਤੀ ਆ ਯਾਰ, ਮੈਚ ਪੂਰਾ ਕਰਾਈਏ ਯਾਰ ਪਲੀਜ਼, ਮੈਚ ਪੂਰਾ ਕਰਾਓ ਯਾਰ ਇਹਨੂੰ।
ਜੀ ਜੀ ਵੀਰ,
ਇਹ ਪਹਿਲਾਂ ਵੀ ਫੈਸਲਾ ਪਲੇਅਰਾਂ ਦਾ ਸੀ, ਮੈਂ ਸਿਰਫ ਇਹ ਗੱਲ ਕੀਤੀ ਆ ਯਾਰ ਵੀ ਮੁੰਡੇ ਦੇ ਕਿਸੇ ਦੇ ਸੱਟ ਫੇਟ ਨਾ ਲੱਗੇ, ਕੋਈ ਇਸ ਤਰ੍ਹਾਂ ਦੀ ਅਣਹੋਣੀ ਨਾ ਹੋਵੇ ਵੀ ਜਿਹਦੇ ਨਾਲ ਸਾਨੂੰ ਕੱਲ ਨੂੰ ਪਛਤਾਉਣਾ ਪਵੇ। ਤਲਖੀ ਭਰਿਆ ਮਾਹੌਲ ਪਹਿਲਾਂ ਪਲੇਅਰਾਂ ਨੇ ਬਣਾਇਆ, ਨਾ ਕਿ ਅਸੀਂ ਬਣਾਇਆ।
ਭਾਜੀ, 1 ਮਿੰਟ ਦਾ ਵੇਟ ਕਰ ਲੈ ਯਾਰ।
ਭਾਜੀ, ਬਰਫ਼ ਹੋਵੇ ਨਾ ਇੱਥੋਂ ਲਾਗੇ ਕਿਸੇ ਘਰ ਤੇ ਹੋ ਜਾ ਕੇ ਬਰਫ਼ ਲਿਆਇਓ।
ਪਲੀਜ਼ ਗਰਾਊਂਡ ਕਲੀਅਰ ਕਰ ਦਿਓ, ਗਰਾਊਂਡ ਕਲੀਅਰ ਕਰ ਦਿਓ, ਗਰਾਊਂਡ ਨੂੰ ਪਲੀਜ਼ ਕਲੀਅਰ ਕਰ ਦਿਓ, ਰਿਕੁਐਸਟ ਹੈ ਯਾਰ। ਕਿੱਦਾਂ? ਪਲੀਜ਼ ਯਾਰ, ਮੈਚ ਨੂੰ ਛੇਤੀ ਨਿਬੇੜੀਏ, ਐਵੇਂ ਤਲਖੀ ਵਧੀ ਜਾਂਦੀ ਹੈ, ਕੋਈ ਫਾਇਦਾ ਨਹੀਂ। ਪ੍ਰਬੰਧਕਾਂ ਦਾ ਫੈਸਲਾ ਇਹ ਹੈ ਵੀ ਜੇ ਤਾਂ ਜੀਪਾਂ ਲੈਣੀਆਂ ਤਾਂ 12 ਮਿੰਟ ਮੈਚ ਪੂਰਾ ਖੇਡਿਆ ਜਾਊਗਾ ਤੇ ਜੇ ਹੁਣੇ ਮੈਚ ਸਮਾਪਤ ਕਰਨਾ ਫਿਰ ਜੀਪਾਂ ਕੈਂਸਲ ਆ। ਠੀਕ ਹੈ ਜੀ। ਇੱਕ ਗੱਲ ਮੈਂ ਹੋਰ ਕਲੀਅਰ ਕਰ ਦਿੰਦਾ, ਮੈਂ ਆਪਣੇ ਵੱਲੋਂ ਕੱਲ ਨੂੰ ਮੈਨੂੰ ਲਾਈਵ ਹੋ ਕੇ ਇਹ ਗੱਲਾਂ ਕਲੀਅਰ ਕਰਨੀਆਂ ਪੈਣ। ਮੈਂ ਕਬੱਡੀ ਨੂੰ ਪ੍ਰੇਮ ਕਰਦਾ, ਕਬੱਡੀ ਨੂੰ ਦੇਖਣ ਆਏ ਲੋਕਾਂ ਦਾ ਸਤਿਕਾਰ ਕਰਦਾ, ਮੈਂ ਪਲੇਅਰਾਂ ਦਾ ਵੀ ਸਤਿਕਾਰ ਕਰਦਾ। ਇੱਕ ਮਿੰਟ, ਮੈਂ ਸਤਿਕਾਰ ਕਰਦਾ ਸਾਰੇ ਬੰਦਿਆਂ ਦਾ, ਪਰ ਮੈਥੋਂ ਦੇਖਿਆ ਨਹੀਂ ਜਾਂਦਾ, ਮੈਂ ਤਾਂ ਬੋਲ ਦਿੰਦਾ। ਪਰ ਆਹ ਜੋ ਸਿਚੁਏਸ਼ਨ ਬਣੀ ਹੈ,
ਦੋ ਰੇਡਾਂ ਪੈਣਗੀਆਂ, ਤੀਜੀ ਰੇਡ ਬਦਲਵੀਂ ਹੋਵੇਗੀ। ਜਲਾਲ ਵਾਲਿਆ ਮਨ ਉਦਾਸ ਜਿਹਾ ਹੋ ਗਿਆ। ਕਿੰਨਾ
ਮਨ ਉਦਾਸ ਯਾਰ ਇਸ ਕਰਕੇ ਹੋਇਆ ਵੀ ਲੋਕ, ਲੱਖਾਂ ਲੋਕ ਬੈਠੇ ਹੁੰਦੇ ਆ, ਲੋਕਾਂ ਦਾ ਕੋਈ ਕਸੂਰ ਨਹੀਂ, ਅਸੀਂ ਆਪਦੀ ਜੇਬ 'ਚ ਪਾ ਕੇ ਲੈ ਕੇ ਜਾਣੇ ਆ, ਪਰ ਇਹਨਾਂ ਨੂੰ ਤਾਂ ਆਪਦੀ ਜੇਬ 'ਚੋਂ ਖਰਚ ਕੇ ਆਏ ਆ, ਜਾਂ ਜਿਹੜੇ ਲਾਈਵ ਜੁੜੇ ਬੈਠੇ ਆ, ਕੰਮਾਂ ਧੰਦਿਆਂ ਨੂੰ ਛੱਡੇ ਬੈਠੇ ਆ, ਉਹਨਾਂ ਦਾ ਕੀ ਕਸੂਰ ਆ ਯਾਰ। ਐ ਤਾਂ ਲੋਕ ਯਾਰ ਕਬੱਡੀ ਨੂੰ ਤਾਂ ਲੋਕ ਪਹਿਲੇ ਹੀ ਨਹੀਂ ਉਹ ਕਰ ਰਹੇ, ਇੱਧਰ ਨੂੰ ਆਉਣ ਦੇ ਰਹੇ।
ਕਮੇਟੀ ਵਾਲੇ ਵੀਰ ਕਹਿੰਦੇ ਮੈਚ ਸ਼ੁਰੂ ਕਰੋ, ਦੋ ਰੇਡਾਂ ਇੱਕ ਰੇਡਰ ਦੀਆਂ, ਤੀਜੀ ਰੇਡ ਬਦਲਣੀ ਹੋਵੇਗੀ। ਮਨਜੀਤ ਸਿੰਘ ਜੀ ਪ੍ਰਧਾਨ ਸਾਹਿਬ,
ਲੱਭਦੇ ਮੇਰੇ ਮਿੱਤਰੋ ਪਤਰੀ ਵਾਲਾ, ਹੁਣ ਗੱਲ ਔਖੀ ਹੈ, ਪਰ ਸਾਹਮਣੇ ਓ ਯਾਰ।
ਪਿਆਰ ਨਾਲ, ਪਿਆਰ ਨਾਲ ਭਾਈ, ਕੋਈ ਗੱਲ ਨਹੀਂ, ਚਾਣ ਚੱਕ ਲੱਗ ਜਾਂਦੀ ਹੈ, ਕੋਈ ਕਿਸੇ ਦੇ ਨਾਲ ਉਦਾਂ ਨਹੀਂ ਮਾਰਦਾ ਨਾ ਰਵੀ, ਕੋਈ ਗੱਲ ਨਹੀਂ ਰਾਜੇ, ਕੋਈ ਗੱਲ ਨਹੀਂ, ਮਿਲੋ ਯਾਰ, ਜੱਫੀ ਪਾਓ। ਆਓ ਯਾਰ, ਰੇਡ ਕਿਹਦੀ ਹੈ, ਕਬੱਡੀ ਕਿਹਦੀ ਹੈ? ਬੇਰ ਸਾਹਿਬ ਕਬੱਡੀ ਕਲੱਬ ਪਲੱਸ daulo nangal। ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਪਲੇਅਰਾਂ ਨੂੰ ਬੇਨਤੀ ਕਰ ਲਾਂ ਵੀ ਇੱਕ ਵਾਰੀ ਮੈਚ ਦੁਬਾਰਾ ਜ਼ਰੂਰ ਵੇਖ ਲਿਓ ਠੰਡੇ ਮਤੇ ਨਾਲ ਘਰੇ ਜਾ ਕੇ, ਤਾਂ ਕਿ ਉੱਥੇ ਪਤਾ ਲੱਗ ਜੂ ਵੀ ਗਲਤ ਕੌਣ ਸੀ ਤੇ ਸਹੀ ਕੌਣ ਸੀਗਾ। ਧੰਨਵਾਦ।